ਅੰਮ੍ਰਿਤਸਰ ਦਿਹਾਤੀ ਦੇ ਥਾਣਾ ਘਰਿੰਡਾ ਤੋਂ ਸਾਹਮਣੇ ਆਇਆ ਹੈ ਮਾਮਲਾ, ਜਿੱਥੇ ਕਿ ਪਿੰਡ ਦੇ ਭਕਣੇ ਦੇ ਵਿੱਚ ਪੰਚਾਇਤ ਦੇ ਵੱਲੋਂ ਅਲਾਟ ਰੂੜੀ ਸੁੱਟਣ ਦੀ ਜਗ੍ਹਾ ਤੇ ਲੈ ਕੇ ਜੋੜਾ ਹੈ ਪਿੰਡ ਦੇ ਇੱਕ ਨੌਜਵਾਨ ਨੇ ਦੂਜੀ ਧਿਰ ਉੱਪਰ ਗੋਲੀ ਚਲਾ ਦਿੱਤੀ। ਇੱਕ ਨੌਜਵਾਨ ਨੂੰ ਜ਼ਖਮੀ ਕਰ ਦਿੱਤਾ ਗਿਆ ਤੇ ਨੌਜਵਾਨ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਪੁਲਿਸ ਦੇ ਵੱਲੋਂ ਮੁਕੱਦਮਾ ਦਰਜ ਕਰਕੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਕੁਲਦੀਪ ਸਿੰਘ ਹੈ ਜੀ, ਥਾਣਾ ਘਰਿੰਡੇ ਦੇ ਨਜ਼ਦੀਕ ਪੈਂਦਾ ਪਿੰਡ ਨੱਥੂਪੁਰਾ, ਕਰੀਬ ਭਕਨੇ ਲਾਗੇ। ਉੱਥੇ ਸਾਡੇ ਰਿਸ਼ਤੇਦਾਰ ਨੇ, ਪੰਚਾਇਤ ਨੇ, ਮੇਰੇ ਸਹੁਰੇ ਆ ਜੀ, ਮੇਰੇ ਸਾਲੇ ਦੇ ਲੜਕੇ ਨੇ ਗੋਲੀ ਮਾਰੀ ਇੱਥੇ ਉਕਤ ਵਿਅਕਤੀ ਨੇ। ਝਗੜਾ ਕੀ ਆ ਜੀ, ਰੂੜੀਆਂ ਦਾ ਥਾਂ ਪੰਚਾਇਤ ਨੇ ਛੱਡਿਆ, ਉਕਤ ਵਿਅਕਤੀ ਨੇ ਅੱਧਾ ਥਾਂ ਅੱਗੇ ਵਲ ਲਿਆ, ਆਪਣੇ ਘਰ ਦੇ ਵਿੱਚ ਰਲਾ ਲਿਆ, ਦੂਜੀ ਅੱਧੇ ਤੇ ਕਬਜ਼ਾ ਕਰਨ ਲੱਗਾ ਸੀ ਤੇ ਉਹਨਾਂ ਨੇ ਆਖਿਆ ਵੀ ਸਾਨੂੰ ਪੰਚਾਇਤ ਨੇ ਖੱਡੇ ਦਿੱਤੇ ਆ, ਰੂੜੀਆਂ ਦਿੱਤੀਆਂ, ਅਸੀਂ ਇਹ ਮਤਲਬ ਕਿ ਰੂੜੀਆਂ ਜਿਹੜੀਆਂ ਵਾ ਇਹ ਸਾਨੂੰ ਇੱਥੇ ਸੁੱਟਣ ਦਿਓ। ਉਕਤ ਵਿਅਕਤੀਆਂ ਨੇ ਰੂੜੀ ਜਿਹੜੀ ਗਲੀ 'ਚ ਖਿਲਾਰਤੀ। ਜਦੋਂ ਮੁੰਡੇ ਰੂੜੀ ਇਕੱਠੀ ਕਰਨ ਆਏ ਆ, ਵਿਅਕਤੀ ਦੇ ਪਿਓ ਨੇ ਲਲਕਾਰਾ ਮਾਰਿਆ ਕਿ ਜਾਤੀ ਸ਼ਬਦ ਵਰਤ ਕੇ ਉਹਨੇ ਆਖਿਆ ਕਿ ਇਹਨੂੰ ਗੋਲੀ ਮਾਰ ਦੇ। ਉਕਤ ਵਿਅਕਤੀ ਸੁਮਨਦੀਪ ਸਿੰਘ ਨੇ ਆਪਣੇ ਲਾਇਸੈਂਸੀ ਰਿਵਾਲਵਰ ਨਾਲ ਬਲਜੀਤ ਸਿੰਘ ਦੀ ਲੱਤ ਵਿੱਚ ਦੋ ਬੁਲਟ ਮਾਰੇ, ਜਦੋਂ ਕੋਈ ਛੇ ਤੋਂ ਸੱਤ ਫਾਇਰ ਕੀਤੇ, ਰਾਉਂਡ ਫਾਇਰ ਕੀਤੇ ਨੇ। ਸਰਬਜੀਤ ਸਿੰਘ ਉਹਦੇ ਪਿਓ ਦਾ ਨਾਂ, ਉਹਨੇ ਲਲਕਾਰਾ ਮਾਰਿਆ ਜੀ, ਉਹਨੇ ਗੋਲੀ ਮਾਰਨ ਨੂੰ ਕਿਹਾ ਵਾ। ਪੁਲਿਸ ਪ੍ਰਸ਼ਾਸਨ ਸਰਬਜੀਤ ਸਿੰਘ ਦੀ ਮਦਦ ਕਰਨ ਡਿਆ, ਉਹਨਾਂ ਸੁਮਨਦੀਪ ਸਿੰਘ ਤੇ ਐਫ ਆਈ ਆਰ ਦਰਜ ਕਰਤੀ ਆ। ਚਲੋ ਧਾਰਾ ਮੈਨੂੰ ਨਹੀਂ ਪਤਾ ਜੀ, ਮੈਂ ਅਨਪੜ੍ਹ ਬੰਦਾ। ਆਂਦੇ ਆ ਕਿ ਪਹਿਲਾਂ ਤਿੰਨ ਸੌ ਸੱਤ ਹੁੰਦੀ ਸੀ ਤੇ ਹੁਣ ਤੇ ਇੱਕ ਸੌ ਨੌ ਹੋ ਗਈ ਆ। ਇਹ ਮੈਨੂੰ ਨਹੀਂ ਪਤਾ ਜੀ, ਇਹ ਗੌਰਮੈਂਟ ਦੇ ਕੰਮ ਆ, ਕੀ ਆ ਕੀ ਨਹੀਂ। ਬਾਕੀ ਇਹ ਆ ਕਿ ਜਿਹੜੇ ਪਰਿਵਾਰ ਦੇ ਗੋਲੀ ਵੱਜੀ ਆ, ਉਸ ਪਰਿਵਾਰ ਦੀ ਇੱਥੇ ਸੁਣਵਾਈ ਨਹੀਂ ਹੋ ਰਹੀ। ਇਹ ਨਹੀਂ ਪਤਾ ਵੀ ਸਾਨੂੰ ਕਾਹਦਾ ਦਬਾਅ ਆ, ਸਰਕਾਰ ਦਾ ਦਬਾਅ ਆ, ਇਹਦਾ ਵੀ ਨਹੀਂ ਪਤਾ, ਜਾਂ ਲక్ష్ਮੀ ਦਾ ਦਬਾਅ ਆ, ਇਹਦਾ ਵੀ ਨਹੀਂ ਪਤਾ। ਦਬਾਅ ਹੈਗਾ, ਠੀਕ ਹੈ ਜੀ। ਪੁਲਿਸ ਪ੍ਰਸ਼ਾਸਨ ਤੋਂ ਮੰਗ ਅਸੀਂ ਇਹ ਕਰਦੇ ਹਾਂ ਕਿ ਉਕਤ ਵਿਅਕਤੀ ਸੁਮਨਦੀਪ ਸਿੰਘ ਦਾ ਫਾਦਰ ਸਰਬਜੀਤ ਸਿੰਘ, ਜੋ ਕਿ ਡਿਊਟੀ ਵੀ ਕਰਦਾ, ਔਨ ਡਿਊਟੀ ਆ, ਜਦੋਂ ਕਿ ਉਹ ਇਹਨਾਂ ਨੂੰ ਜਾਤੀ ਸ਼ਬਦ ਵਰਤ ਕੇ ਇਹ ਵੀ ਕਹਿੰਦਾ ਕਿ ਜੇ ਮੇਰਾ ਪੰਜ ਸੱਤ ਲੱਖ ਲੱਗ ਜੂ ਤੇ ਮੈਂ ਕੋਈ ਗੱਲ ਨਹੀਂ ਲਾ ਦੂੰਗਾ, ਤੁਸੀਂ ਟੈਨਸ਼ਨ ਨਾ ਲਓ। ਇਹ ਆ ਕਿ ਉਕਤ ਵਿਅਕਤੀ ਸਰਬਜੀਤ ਸਿੰਘ ਜਿਹੜਾ ਮੁੰਡੇ ਦਾ ਪਿਓ ਤੇ ਐਫ ਆਈ ਆਰ ਇਮੀਡੀਏਟਲੀ ਦਰਜ ਕੀਤੀ ਜਾਵੇ ਅਤੇ ਉਹਨਾਂ ਦੇ ਲਾਇਸੈਂਸ ਜ਼ਬਤ ਕਰਕੇ, ਹਥਿਆਰ ਜਮ੍ਹਾਂ ਕਰਕੇ ਤੇ ਪੁਲਿਸ।
ਅੰਡਰ ਇਨਵੈਸਟੀਗੇਸ਼ਨ ਹੈ। ਜਿਹੜਾ ਮੇਨ ਦੋਸ਼ੀ ਸੀਗਾ, ਮੁੰਡਾ ਜਿਹੜਾ ਸੀਗਾ ਸੁਮਨਦੀਪ ਸਿੰਘ, ਉਹਨੂੰ ਆਪਾਂ ਅਰੈਸਟ ਕਰ ਲਿਆ ਜੀ। ਠੀਕ ਹੈ ਜੀ। ਜਿਹੜੇ ਗੱਲ ਕਹਿ ਰਹੇ ਨੇ ਵੀ ਉਹਦੇ ਪਿਓ ਨੂੰ ਵਿੱਚ ਵਾਚਿਆ ਜਾਵੇ, ਉਹਦੀ ਅੰਡਰ ਇਨਵੈਸਟੀਗੇਸ਼ਨ। ਬ੍ਰਦਰ ਤੁਹਾਨੂੰ ਇਹ ਗੱਲ ਕਹਿ ਰਹੇ ਨਾ ਜੀ, ਉਹ ਆਪਾਂ ਇਨਵੈਸਟੀਗੇਸ਼ਨ ਦੇ ਅੰਡਰ ਹੈਗਾ, ਪੂਰੀ ਇਨਵੈਸਟੀਗੇਸ਼ਨ ਕਰ।
ਰਿਵਾਲਵਰ ਨਾਲ ਗੋਲੀ ਚਲਾਈ, ਉਹ ਕਬਜ਼ੇ 'ਚ ਲਿੱਤੀ ਗਈ ਹੈ?
ਹਾਂ, ਲੈ ਲਿਆ ਜੀ, ਸਭ ਕੁਝ ਲੈ ਲਿਆ।
ਕਿ ਉਹ ਲਾਇਸੈਂਸ ਰੱਦ ਹੋਏਗਾ? ਔਰ
ਹਾਂ, ਬਿਲਕੁਲ ਜੀ, ਬਿਲਕੁਲ ਲਿਖ ਕੇ।